ਜੇ ਅੱਗ ਲੱਗ ਗਈ ਤਾਂ ਕੌਣ ਜ਼ਿੰਮੇਵਾਰ ਹੋਏਗਾ? ਅਸੀਂ ਟੈਂਕਰ ਉਦੋਂ ਚੱਕਣ ਦਵਾਂਗੇ ਜਦੋਂ ਸਾਡੇ ਨਾਲ ਮੁਆਵਜ਼ੇ ਦੀ ਗੱਲ ਕਰੋਗੇ। ਦੋ ਧਿਰਾਂ ਵਿਚਾਲੇ ਇਹ ਵਿਵਾਦ ਉਸ ਵਕਤ ਹੋਇਆ ਜਦੋਂ ਖੇਤਾਂ ਦੇ ਵਿੱਚ ਤੇਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਗਿਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਸਾਨ ਦੀ ਖੇਤ ਵਿੱਚ ਲੱਗੀ ਸੋਲਰ ਮੋਟਰ ਦਾ ਨੁਕਸਾਨ ਹੋਇਆ। ਦੱਸ ਦਈਏ ਕਿ ਇਹ ਟੈਂਕਰ ਇੱਕ ਪੰਪ ਤੇ ਪਾਰਕ ਕੀਤਾ ਹੋਇਆ ਸੀ ਅਤੇ ਅਚਾਨਕ ਇਹ ਟੈਂਕਰ ਖੇਤਾਂ ਦੇ ਵਿੱਚ ਪਲਟ ਗਿਆ। ਹਾਲਾਂਕਿ ਕਿਸੇ ਕਿਸਮ ਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਕਿਸਾਨ ਦੇ ਖੇਤਾਂ ਦੇ ਵਿੱਚ ਜੋ ਸੋਲਰ ਪੈਨਲ ਲੱਗਿਆ ਹੋਇਆ ਸੀ ਉਹ ਟੁੱਟ ਗਿਆ। ਕਿਸਾਨ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ, ਉਸਦੇ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਾਂ ਸਾਡੇ ਨਾਲ ਮੁਆਵਜ਼ੇ ਦੀ ਗੱਲ ਕੀਤੀ ਜਾਵੇ, ਪਰ ਜਿਨ੍ਹਾਂ ਦਾ ਕਿ ਤੇਲ ਵਾਲਾ ਟੈਂਕਰ ਹੈ ਉਹਨਾਂ ਨੇ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤੇਲ ਵਾਲਾ ਟੈਂਕਰ ਸਿੱਧਾ ਕਰਨ ਦਿਓ, ਤੇਲ ਕੱਢਣ ਦਿਓ, ਕਿਉਂਕਿ ਜੇਕਰ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਵਾਪਰੀ ਤਾਂ ਕੌਣ ਜ਼ਿੰਮੇਵਾਰ ਹੋਏਗਾ। ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਤੇਲ ਕੱਢਣ ਤੋਂ ਕੋਈ ਦਿੱਕਤ ਨਹੀਂ ਹੈ, ਪਰ ਸਾਡੇ ਨਾਲ ਪਹਿਲਾਂ ਮੁਆਵਜ਼ੇ ਦੀ ਗੱਲ ਕੀਤੀ ਜਾਵੇ। ਦੱਸ ਦਈਏ ਕਿ ਰਾਮਾ ਮੰਡੀ ਨੇੜੇ ਇਹ ਸਾਰਾ ਹਾਦਸਾ ਵਾਪਰਿਆ, ਜਿੱਥੇ ਹਾਦਸੇ ਤੋਂ ਬਾਅਦ ਦੋ ਤਰ੍ਹਾਂ ਦੇ ਵਿੱਚ ਵਿਵਾਦ ਹੋਇਆ ਤੇ ਮੌਕੇ ਤੇ ਪੁਲਿਸ ਪਹੁੰਚੀ ਹੈ।
ਜਿੰਨਾ ਚਿਰ ਸਾਡੀ ਭਰਾਈ ਨਾ ਦੇਣ ਓਨਾ ਚਿਰ ਅਸੀਂ ਫੇਰ ਕੱਲ ਨੂੰ ਤੁਸੀਂ ਫੇਰ ਇਤਰਾਜ਼ ਕਰੋਗੇ, ਅਸੀਂ ਇਹਨਾਂ ਤੁਰਨ ਨਹੀਂ ਦੇਣਾ ਜੀ।
ਨਹੀਂ, ਦੇਖਣ ਵਾਲੀ ਗੱਲ ਨਹੀਂ ਹੈਗੀ ਜੀ, ਸਾਡੇ ਨਾਲ ਗੱਲ ਨਹੀਂ ਪੱਕੀ।
ਅਸੀਂ ਹਾਂ
ਨਹੀਂ ਨਹੀਂ ਨਹੀਂ, ਸਾਨੂੰ ਲਿਖ ਕੇ ਦੇਣ ਬੰਦੇ।
ਬਸ ਅਸੀਂ ਤੁਰਨ ਨਹੀਂ ਦੇਣਾ ਜੀ ਇੱਥੋਂ, ਤਾਂ ਇੱਥੇ ਨਹੀਂ ਪਏ।
ਬਾਹਰ ਦੀਆਂ ਗੱਲਾਂ ਹੋ ਬਾਹਰ ਦੀਆਂ ਗੱਲਾਂ ਹੋ ਗਈਆਂ।
ਸਿੱਧਾ ਕਰਵਾ ਲਓ। ਬਸ ਸਿੱਧਾ ਕਰ ਲਓ, ਅਸੀਂ ਤੁਰਨ ਨਹੀਂ ਦੇਣਾ ਓਨਾ ਚਿਰ ਜਿੰਨਾ ਚਿਰ ਇਹਨਾਂ ਦੀ
ਤੁਸੀਂ ਵਿੱਚ ਪੈ ਗਏ ਫਿਰ ਤਾਂ ਗੱਲ ਹੀ ਮੁੱਕ ਗਈ ਜੀ। ਜੇ ਤੁਸੀਂ ਹੈਗੇ ਹੋ ਫਿਰ ਗੱਲ ਮੁੱਕ ਗਈ। ਤੁਹਾਡੇ ਤੁਹਾਡੇ ਵਿਸ਼ਵਾਸ ਤੇ ਸਾਰਾ ਕੁਝ
ਸਿੱਧਾ ਕਰਾ ਸਿੱਧੇ ਦਾ ਕੰਮ ਤਾਂ ਆਪੇ ਉਹ ਕਰ ਜੂ, ਤਾਂ ਆਪਾਂ ਗੱਡੀ ਨਹੀਂ ਤੁਰਨ ਦੇਣੀ ਇੱਥੋਂ ਯਾਰ, ਗੱਲ ਹੀ ਖਤਮ ਹੈਗੀ। ਹਾਂ, ਗੱਡੀ ਸਿੱਧੀ ਕਰ ਲਓ, ਸਿੱਧਾ ਸਿੱਧੀ ਕਰ ਲਓ, ਬਾਅਦ ਆਪਾਂ ਰੋਕ ਦਾਂਗੇ।
ਸਿੱਧਾ ਕਰ ਲੈਣ
ਆਪਾਂ ਕਹੇ ਤਾਂ ਆਪਾਂ ਆਹ ਸਾਹਿਬ ਵੀ ਖੜਾ, ਪਰ ਕੱਲ ਨੂੰ ਆਪਾਂ
ਤੇਲ ਕੱਢੋ, ਬਾਕੀ ਕੈਂਟਰ ਇੱਥੇ ਖੜਾ, ਖਾਲੀ ਕੈਂਟਰ ਇੱਥੇ ਖੜਾ ਦਿਓ, ਉਹਦੇ ਬਾਅਦ
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਨਹੀਂ ਜੀ, ਫੇਰ ਅਸੀਂ ਇੱਥੇ ਹੀ ਆਉਂਦੀ ਚੱਲਾਂਗੇ ਜਿੰਨਾ ਚਿਰ ਤੇਲ ਕੱਢਣਗੇ।
ਖਾਲੀ ਟੈਂਕਰ ਖੜੂਗਾ, ਤੇਲ ਅਸੀਂ ਕਢਾਵਾਂਗੇ ਕਢਾਵਾਂਗੇ, ਉਹ ਨੁਕਸਾਨ ਨਹੀਂ ਪਬਲਿਕ ਦਾ ਨਹੀਂ ਨੁਕਸਾਨ ਕਰਾਉਣਾ, ਠੀਕ ਹੈ? ਸਿੱਧਾ ਕਰਕੇ ਤੇਲ ਕੱਢੋ, ਟੈਂਕਰ ਖੜਾ ਰਹਿਣ ਦਿਓ। ਟੈਂਕਰ ਜਦੋਂ ਇਹਨਾਂ ਦਾ ਮੁਆਵਜ਼ੇ ਦਾ ਹੋ ਗਿਆ ਉਦੋਂ, ਠੀਕ ਹੈ ਜੀ? ਟੈਂਕਰ ਉਦੋਂ ਚੱਕ ਲਓ ਜਦੋਂ ਮੁਆਵਜ਼ੇ ਦਾ ਤੁਹਾਡਾ ਹੋ ਗਿਆ, ਉਹ ਸਿੱਧਾ ਕਰਕੇ ਤੇਲ ਕੱਢ ਲਓ।
ਇੱਥੇ ਸਾਡੇ ਮਤਲਬ ਸੋਲਰ ਸਿਸਟਮ ਲੱਗਿਆ ਹੋਇਆ ਹੈ ਬਾਂਹ ਦੇ ਵਿੱਚ, ਤੇ ਉੱਥੇ ਮਤਲਬ ਰਿਫਾਈਨਰੀ ਵਾਲਿਆਂ ਦਾ ਟਰੱਕ ਡਿੱਗ ਪਿਆ ਹੈਗਾ ਤੇ ਉਹ ਉਹਨੂੰ ਸਿੱਧਾ ਮਤਲਬ ਚੱਕ ਰਹੇ ਹੈਗੇ ਸਾਡਾ ਬਿਨਾਂ ਮੁਆਵਜ਼ਾ ਦਿੱਤੇ ਤੋਂ। ਹਾਂਜੀ, ਤੇ ਮਤਲਬ ਉੱਥੇ ਜ਼ਮੀਨ ਪਤਾ ਨਹੀਂ ਕਿਵੇਂ ਕੁਝ ਹੋਇਆ ਸੀ। ਤਾਂ ਦੇਖੋ ਮੌੜ ਮੰਡੀ ਰਹਿੰਦੇ ਆ, ਸਾਨੂੰ ਪੂਰੀ ਗੱਲ ਦਾ ਨਹੀਂ ਪਤਾ। ਸਾਨੂੰ ਤਾਂ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਤੁਹਾਡੀ ਜ਼ਮੀਨ ਦੇ ਵਿੱਚ ਟਰੱਕ ਡਿੱਗ ਪਿਆ ਤੇ ਤੁਹਾਡਾ ਸੋਲਰ ਸਿਸਟਮ ਟੁੱਟ ਚੁੱਕਿਆ ਸਾਰਾ, ਤੇ ਤਾਂ ਕਰਕੇ ਅਸੀਂ ਆਏ ਆ। ਤੇ ਉਹ ਹੁਣ ਉਹਨੂੰ ਕੱਢ ਰਹੇ ਸੀ ਸਾਨੂੰ ਬਿਨਾਂ ਮੁਆਵਜ਼ਾ ਦਿੱਤੇ ਤੋਂ ਹੀ।
ਇੱਥੇ ਨਹੀਂ ਰਹਿੰਦੇ?
ਨਹੀਂ, ਅਸੀਂ ਇੱਥੇ ਮੌੜ ਮੰਡੀ ਰਹਿੰਦੇ ਆ ਜੀ। ਜ਼ਮੀਨ ਸਾਡੀ ਇੱਥੇ, ਘਰ ਵੀ ਇੱਥੇ ਆ ਸਾਡਾ।
ਘਰ ਵੀ ਇੱਥੇ?
ਹਾਂਜੀ।
ਤੁਸੀਂ ਲੇਡੀਜ਼ ਆਏ ਹੋ ਇਕੱਲੇ?
ਹਾਂਜੀ, ਜੈਂਟਸ ਬਿਮਾਰ ਹੈ ਨਾ, ਹਸਪੀਟਲ 'ਚ ਹੈ ਉਹ। ਹਾਂਜੀ।
ਹੁਣ ਕੀ ਕਹਿ ਰਹੇ ਆ?
ਇਹ ਇਹ ਕਹਿ ਰਹੇ ਆ ਜੀ ਮਤਲਬ ਅਸੀਂ ਟਰੱਕ ਸਿੱਧਾ ਕਰ ਲਈਏ ਤੇ ਉਦੋਂ ਬਾਅਦ ਚ ਤੁਹਾਨੂੰ ਉਹ ਕਰਦੇ। ਅਸੀਂ ਇਹਨਾਂ ਨੂੰ ਕਿਹਾ ਵੀ ਟਰੱਕ ਅਸੀਂ ਫਿਰ ਸਿੱਧਾ ਕਰਨ ਦੇਵਾਂਗੇ, ਪਹਿਲਾਂ ਸਾਡਾ ਮੁਆਵਜ਼ਾ ਪੂਰਾ ਕਰੋ।
ਇੱਥੇ ਨਾ ਟਰੱਕ ਪਾਰਕ ਕੀਤਾ ਹੋਇਆ ਸੀ ਸਰ ਇੱਥੇ ਪੈਟਰੋਲ ਪੰਪ ਤੇ, ਤੇ ਉਹ ਮੀਂਹਾਂ ਕਰਕੇ ਥੋੜੇ ਜ਼ਮੀਨ ਥੋਥੀ ਹੋ ਗਈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ। ਬਿਲਕੁਲ ਕਾਰਨਰ ਤੇ ਪਾਰਕ ਕੀਤਾ ਹੋਇਆ ਤੇ ਨੀਚੇ ਮਾਮੀ ਜੀ ਕਾ ਜਿਹੜਾ ਬਾਣ ਹੈਗਾ, ਉੱਥੇ ਸੋਲਰ ਸਿਸਟਮ ਲੱਗਿਆ ਸੀ ਤੇ ਉਹ ਜਦੋਂ ਟਰੱਕ ਪਲਟਿਆ, ਉਹ ਕਾਫੀ ਨੁਕਸਾਨਿਆ ਗਿਆ ਇਹਨਾਂ ਦਾ, ਮਤਲਬ ਪਲੇਟਾਂ ਵਗੈਰਾ ਟੁੱਟ ਗਈਆਂ, ਪੈਨਲ ਦੋ ਤਿੰਨ ਟੁੱਟ ਗਏ। ਤੇ ਮੁਆਵਜ਼ੇ ਦੀ ਗੱਲ ਨਹੀਂ ਕਰ ਰਹੇ, ਸਗੋਂ ਇਹ ਕਹਿੰਦੇ ਵੀ ਅਸੀਂ ਜਲਦੀ ਟਰੱਕ ਸਿੱਧਾ ਕਰੀਏ, ਨਹੀਂ ਤਾਂ ਫਿਰ ਜੇ ਅੱਗ ਲੱਗ ਗਈ ਕੌਣ ਜ਼ਿੰਮੇਵਾਰ ਹੈ? ਤੇ ਉਹ ਚੀਜ਼ ਤਾਂ ਸਾਡੀ ਇਹ ਮੰਗ ਹੈ ਵੀ ਸਾਡੀ ਪਹਿਲਾਂ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਕੋਈ ਗੱਲਬਾਤ ਤਾਂ ਕਰਨ ਸਾਡੇ ਨਾਲ ਮੁਆਵਜ਼ੇ ਦੀ।
ਤੁਹਾਡੀ ਕੀ ਮੰਗ ਹੈ? ਕੋਈ ਹੋਈ ਗੱਲ ਇਹਨਾਂ ਨਾਲ ਕਹਿੰਦੇ?
ਨਹੀਂ, ਕੋਈ ਗੱਲ ਨਹੀਂ ਕੀਤੀ ਜੀ। ਇਹ ਤਾਂ ਸਗੋਂ ਕਹਿੰਦੇ ਅਸੀਂ ਟਰੱਕ ਕੱਢ ਲਈਏ, ਨਹੀਂ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਜੇ ਅੱਗ ਲੱਗੂ।
ਇਹ ਗੱਲ ਜੀ ਰਾਤ ਨੂੰ ਮਤਲਬ ਗੱਡੀ ਭਰੀ ਤੇ ਇੱਥੇ ਪੰਪ ਤੇ ਖਲਿਆਰਤੀ, ਪੰਪ ਤੇ ਖਲਿਆਰੀ, ਇਹ ਨਹੀਂ ਹੁਣ ਪਤਾ ਵੀ ਕਿਵੇਂ ਖਲਿਆਰਨ ਵੇਲੇ ਡਿੱਗੀ ਹੈ ਜਾਂ ਮਤਲਬ ਮਗਰੋਂ ਪੈ ਤੋਂ ਖੜ ਗਈ। ਇਹ ਸਾਰੀ ਕੰਧ ਨੇੜੇ ਲੱਗੀ ਹੈ ਗੱਡੀ ਤੇ ਗੱਡੀ ਪਲਟ ਗਈ। ਗੱਡੀ ਪਲਟ ਗਈ। ਹੁਣ ਇਹਨਾਂ ਨੇ ਇਹਨਾਂ ਨੂੰ ਫੋਨ ਨਹੀਂ ਕੀਤਾ ਰਾਤ ਦਾ, ਗੱਡੀ ਰਾਤ ਦੀ ਪਲਟੀ ਹੈ। ਇਹਨਾਂ ਨੂੰ ਸੁਬਾਹ ਅਸੀਂ ਮੇਰੇ ਕੋਲੇ ਗਏ ਸੀ ਬੰਦੇ ਇੱਥੋਂ ਰਫੇਡੀ ਵਾਲੇ ਮੁੰਡੇ, ਇਹਨਾਂ ਨੂੰ ਮੈਂ ਬੁਲਾਏ ਨੇਗੇ। ਹੁਣ ਜਦੋਂ ਇਹ ਆਏ ਵੀ ਸਾਡਾ ਮੁਆਵਜ਼ਾ ਦੇ ਦਿਓ ਤੇ ਤੁਸੀਂ ਮਤਲਬ ਗੱਡੀ ਕੱਢ ਲਓ, ਇਹਨਾਂ ਨੂੰ ਮੁਆਵਜ਼ਾ ਦਿੰਦੇ ਰਹੇ ਜੀ। ਅਸੀਂ ਜਦੋਂ ਮਤਲਬ ਅਸੀਂ ਹੁਣ ਸਾਰੇ ਆਦੇ ਵੀ ਇਹਦਾ ਨੁਕਸਾਨ ਵੱਧ ਹੋ ਸਕਦਾ, ਗੱਡੀ ਸਿੱਧੀ ਕਰਾ ਦਿਓ, ਗੱਡੀ ਅਸੀਂ ਸਿੱਧੀ ਕਰਵਾ ਦਿੰਨੇ ਆ।
ਭਰੀ ਹੋਈ ਹੈ ਤੇਲ?
ਭਰੀ ਹੋਈ ਗੱਡੀ ਹੈ, ਗੱਡੀ ਅਸੀਂ ਸਿੱਧੀ ਕਰਵਾ ਦਿੰਦੇ ਹਾਂ, ਪਰ ਇਹਨਾਂ ਦਾ ਜਿੰਨਾ ਪੰਜ ਲੱਖ ਚਾਰ ਲੱਖ ਇਹਨਾਂ ਦਾ ਮੁਆਵਜ਼ਾ ਬਣਦਾ, ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਜੀ। ਅਸੀਂ ਗ- ਗੱਡੀ ਸਿੱਧੀ ਕਰਵਾ ਦਿੰਦੇ ਹਾਂ, ਗੱਡੀ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਗੱਡੀ ਉਹਨਾਂ ਚਿਰ ਤੋਰ ਨਹੀਂ ਦੇਣੀ ਜਿੰਨਾ ਚਿਰ ਇਹਨਾਂ ਦਾ ਪੰਜ ਲੱਖ ਰੁਪਇਆ ਨਹੀਂ ਦਿੰਦੇ ਜੀ।
ਇਹ ਰਾਤ ਸਾਨੂੰ ਖਬਰ ਮਿਲੀ ਸੀ, ਇਸ ਬਾਰੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਏਟੀਐਫ ਫਿਊਲ ਨਾਲ ਲੋਡਡ ਟੈਂਕਰ ਹੈ ਜਿਹੜਾ ਉਹ ਤੇਲ ਪਾਉਣ ਲਈ ਪੈਟਰੋਲ ਪੰਪ ਤੇ ਰੁਕਿਆ ਸੀ, ਜੋ ਮੀਂਹ ਬਾਰਿਸ਼ ਵਗੈਰਾ ਦਾ ਕਰਕੇ ਜ਼ਮੀਨ ਪੋਲੀ ਹੋਣ ਕਰਕੇ ਜ਼ਮੀਨ ਦਬ ਗਈ ਤੇ ਪਰਲੇ ਖਤਾਨਾਂ ਦੇ ਵਿੱਚ, ਡੂੰਘੇ ਖਤਾਨਾਂ ਦੇ ਵਿੱਚ ਉਹ ਪਲਟ ਗਿਆ ਸੀਗਾ, ਜਿਹੜਾ ਹੁਣ ਇਹ ਰਿਫਾਈਨਰੀ ਕੰਪਨੀ ਵੱਲੋਂ ਹਾਈਡਰੇ ਵਗੈਰਾ ਲਗਾ ਕੇ ਕਢਵਾਇਆ ਜਾ ਰਿਹਾ। ਬਸ ਉਹ ਸਿੱਧਾ ਕਰਨ ਲੱਗੇ ਆ।
ਦੱਸਿਆ ਯਾਰ ਤੁਸੀਂ ਵਾਹਣ ਵਾਲੇ ਦਾ ਕੋਈ ਨੁਕਸਾਨ?
ਖੇਤ ਵਾਲਿਆਂ ਦਾ ਕੋਈ ਇਸ਼ੂ ਸੀਗਾ ਵੀ ਸਾਡੇ ਕੋਈ ਮੋਟਰਾਂ ਦੇ ਪੈਨਲ ਵਗੈਰਾ ਲੱਗੇ ਸੀਗੇ, ਉਹਦਾ ਸਾਨੂੰ ਮੁਆਵਜ਼ਾ ਦਵਾਇਆ ਜਾਵੇ ਜੀ। ਉਹ ਉਹਨਾਂ ਨੂੰ ਇੱਕ ਵਾਰੀ ਸਮਝਾ ਦਿੱਤਾ ਕਿ ਲੋਕਾਂ ਦੇ ਜਾਨ ਮਾਲ ਦੀ ਤੇ ਹੋਰ ਕੋਈ ਕਿਸੇ ਫਾਇਰ ਇੰਸੀਡੈਂਟ ਵਗੈਰਾ ਤੋਂ ਬਚਣ ਵਾਸਤੇ ਜਾਂ ਉਹਦੀ ਸੇਫਟੀ ਵਾਸਤੇ ਪਹਿਲਾਂ ਇਸ ਨੂੰ ਇਵੈਕੂਏਟ ਕੀਤਾ ਜਾਣਾ ਜ਼ਰੂਰੀ ਹੈ, ਟਰਾਲੇ ਨੂੰ ਸਿੱਧਾ ਕਰਕੇ ਤੇ ਉਹਦੇ ਵਿੱਚੋਂ ਜਿਹੜਾ ਤੇਲ ਵਗੈਰਾ ਕੱਢ ਕੇ, ਤਾਂ ਕਿ ਸੇਫਟੀ ਹੋ ਸਕੇ ਇਲਾਕੇ ਦੀ। ਉਸ ਤੋਂ ਬਾਅਦ ਮੁਆਵਜ਼ੇ ਦੀ ਗੱਲ ਵੀ ਭਾਈ ਤੁਹਾਡੀ ਚੱਲ ਪਏਗੀ, ਉਹ ਜੋ ਬਣਦਾ ਹੋਇਆ ਉਹ ਦੇ ਦੇਣਗੇ।